ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਮੇਹਰ ਕਰਨਾ ਸਾਰਿਆਂ ਤੇ। ਬਾਬਾ ਜੀ, ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਦੇ ਭੰਡਾਰੇ ਲਾ ਦਿਓ। ਕਿਸੇ ਦੀ ਵੀ ਜ਼ਿੰਦਗੀ 'ਚ ਉਦਾਸੀ ਨਾ ਰਵੇ। ਤੇ ਜਿਹੜੇ ਆਪਣਾ ਦੁੱਖ ਦਰਦ ਅੰਦਰ ਹੀ ਰੱਖਦੇ ਪਏ ਆ, ਕਿਸੇ ਦੇ ਅੱਗੇ ਨਹੀਂ ਬਿਆਨ ਕਰ ਪਾਉਂਦੇ ਪਏ, ਉਹਨਾਂ ਦੀ ਬਾਂਹ ਫੜ ਲਓ ਬਾਬਾ ਜੀ। ਕਿਸੇ ਨੂੰ ਇਕੱਲਾ ਨਾ ਛੱਡਣਾ ਬਾਬਾ ਦੀਪ ਸਿੰਘ ਜੀ, ਬਹੁਤ ਭਰੋਸਾ ਤੁਹਾਡੇ ਤੇ। ਸਾਰਿਆਂ ਦੇ ਘਰਾਂ 'ਚ ਸੁੱਖ ਹੀ ਸੁੱਖ ਰਵੇ, ਕਿਸੇ ਦਾ ਮਾੜਾ ਕਿਉਂ ਮੰਗਣਾ? ਤੁਸੀਂ ਬਾਬਾ ਦੀਪ ਸਿੰਘ ਜੀ ਤੇ ਵਿਸ਼ਵਾਸ ਰੱਖੋ, ਸਭ ਕੁਝ ਠੀਕ ਹੋ ਜਾਣਾ। ਅੱਜ ਨਹੀਂ ਹੋਏਗਾ, ਕੱਲ੍ਹ ਹੋ ਜਾਏਗਾ। ਥੋੜ੍ਹਾ ਸਮਾਂ ਲੱਗ ਸਕਦਾ, ਪਰ ਸਭ ਠੀਕ ਹੋਏਗਾ ਜ਼ਰੂਰ, ਕਿਉਂਕਿ ਬਾਬਾ ਜੀ ਨੇ ਤੁਹਾਡੀ ਬਾਂਹ ਫੜੀ ਹੋਈ ਹੈ। ਕਦੇ ਨਾ ਭੁੱਲਿਆ ਕਰੋ, ਹਮੇਸ਼ਾ ਯਾਦ ਰੱਖਿਆ ਕਰੋ ਕਿ ਉਹ ਸਭ ਕੁਝ ਕਰ ਸਕਦਾ ਹੈ। ਉਹ ਚਾਹਵੇ ਤਾਂ ਤੁਹਾਡੀ ਜ਼ਿੰਦਗੀ ਪਲ ਦੇ ਵਿੱਚ ਬਦਲ ਜਾਏਗੀ। ਇਹ ਜਿੰਨੀਆਂ ਟੈਨਸ਼ਨਾਂ ਤੁਸੀਂ ਇਹ ਸਿਰ ਤੇ ਲੈ ਕੇ ਘੁੰਮਦੇ ਪਏ ਹੋ ਨਾ, ਇੱਕ ਸੈਕਿੰਡ ਦੇ ਵਿੱਚ ਮੇਰਾ ਮਾਲਕ ਖਤਮ ਕਰ ਸਕਦਾ ਹੈ। ਸੱਚੇ ਦਿਲ ਨਾਲ ਵਿਸ਼ਵਾਸ ਰੱਖੋ। ਸਾਰੇ ਪਿਆਰ ਨਾਲ ਲਿਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਓ ਸਾਰੇ ਬਾਬਾ ਜੀ ਦੇ ਅੱਗੇ ਅਰਦਾਸ ਕਰੀਏ ਕਿ ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਰਵੇ, ਸਾਰੇ ਆਪਣੇ ਆਪਣੇ ਘਰਾਂ 'ਚ ਰਾਜੀ ਖੁਸ਼ੀ ਵਸਦੇ ਰਹਿਣ। ਇਹ ਅਰਦਾਸ ਤਾਂ ਰੋਜ਼ ਕਰਿਆ ਕਰੋ। ਜਿੰਨਾ ਤੁਸੀਂ ਕਿਸੇ ਦਾ ਭਲਾ ਮੰਗੋਗੇ ਨਾ, ਓਨਾ ਹੀ ਤੁਹਾਡੇ ਘਰ ਚੰਗਾ ਹੋਏਗਾ। ਕਹਿੰਦੇ ਜਿਹੜੇ ਦੂਜਿਆਂ ਦੇ ਘਰ ਦਾ ਸੁੱਖ ਮੰਗਦੇ ਆ ਨਾ, ਉਹਨਾਂ ਦੇ ਘਰ 'ਚ ਸੁੱਖ ਕਦੇ ਮੁੱਕ ਹੀ ਨਹੀਂ ਸਕਦਾ। ਸਰਬੱਤ ਦਾ ਭਲਾ ਮੰਗੋ।